ਪੰਜਾਬੀ ਦਗਾਣਾ ਜੋੜੀ ਵਿੱਚੋਂ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਦੀ ਜੋੜੀ ਸੰਗੀਤ ਜਗਤ ਵਿੱਚ ਪ੍ਰਵਾਨ ਚੜ੍ਹੀ ਹੈ। ਸੋ ਬੀਬਾ ਰਣਜੀਤ ਕੌਰ ਨੇ ਮੁਹੰਮਦ ਸਦੀਕ ਨਾਲ ਚਾਲੀ ਸਾਲ ਸਟੇਜਾਂ ਸਾਂਝੀਆਂ ਕੀਤੀਆਂ ਅਤੇ ਸੈਂਕੜੇ ਦੀ ਗਿਣਤੀ ਵਿੱਚ ਕੈਸਟਾਂ ਰਿਕਾਰਡ ਕੀਤੀਆਂ। ਲੋਕ ਗਾਇਕਾ ਬੀਬਾ ਰਣਜੀਤ ਕੌਰ ਦੀ ਸੁਰੀਲੀ ਆਵਾਜ਼ ਵਿੱਚ ਖਾਲੀ ਘੋੜੀ ਹਿਣਕਦੀ ਉੱਤੇ ਨੀ ਦੀਂਹਦਾ ਵੀਰ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹਾਉਣੀ ਐ, ਅਸੀਂ ਅੱਲ੍ਹੜਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ, ਪੱਤਣਾਂ 'ਤੇ ਭਾਲਦੀ ਫਿਰਾਂ, ਡੂੰਘੇ ਡੁੱਬ ਗਿਓ ਜਿਗਰੀਆ ਯਾਰਾ ਵਰਗੇ ਅਨੇਕਾਂ ਸੁਪਰ ਡੁਪਰ ਹਿੱਟ ਗੀਤ ਐਲ ਪੀ, ਈ ਪੀ, ਤਵੇ ਅਤੇ ਕੈਸਟਾਂ ਵਿੱਚ ਐਚ ਐਮ ਵੀ ਰਾਹੀਂ ਰਿਕਾਰਡ ਹੋ ਚੁੱਕੇ ਹਨ। ਸੋ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਦੀ ਜੋੜੀ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਿਆ। ਅੱਜ ਮਿਤੀ ਪੰਦਰਾਂ ਜੁਲਾਈ ਵੀਹ ਸੌ ਚੌਵੀ ਨੂੰ ਭਾਈਚਾਰਕ ਸਾਂਝ ਕਮੇਟੀ ਬੁਰਜ ਮਹਿਮਾ ਦੇ ਸਮੂਹ ਨਗਰ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਪਿੰਡ ਦੀ ਖੂਹ ਵਾਲੀ ਸੱਥ ਵਿੱਚ ਸਨਮਾਨ ਸਮਾਰੋਹ ਰੱਖਿਆ ਗਿਆ। ਸੋ ਬੀਬਾ ਰਣਜੀਤ ਕੌਰ ਜੀ ਇਹ ਆ ਰਹੇ ਨੇ, ਪਹੁੰਚ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਵੀ ਸਾਹਮਣੇ ਚਾਰ ਵਿੱਢਾ ਖੂਹ ਆ, ਉਹਨੂੰ ਵੀ ਦੇਖਿਆ ਇਹਨਾਂ ਨੇ। ਅਤੇ ਇਹ ਤੋਂ ਬਾਅਦ ਜਿਹੜਾ ਇੱਕ ਵਿਸ਼ਾਲ ਬੋਹੜ ਦਾ ਦਰਖਤ ਆ, ਅਤੇ ਇਹ ਤੋਂ ਬਾਅਦ ਇੱਕ ਖਾਸ ਗੱਲ ਇਹ ਆ ਵੀ ਜਦੋਂ ਅੱਗੇ ਆਉਣਗੇ ਤਾਂ ਇਹ ਜਿਹੜੇ ਬਜ਼ੁਰਗ ਆ, ਜਿਹੜੇ ਇਹਨਾਂ ਦੇ ਅਖਾੜਿਆਂ ਦਾ ਗੀਤਾਂ ਨੂੰ ਪਿਆਰ ਦਿੰਦੇ ਰਹੇ ਨੇ ਉਹਨਾਂ ਸਮਿਆਂ 'ਚ, ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਕਰ ਰਹੇ ਨੇ, ਉਹਨਾਂ ਦੀ ਖੈਰ ਸੁੱਖ ਪੁੱਛ ਰਹੇ ਨੇ। ਸੋ ਇਸ ਤੋਂ ਬਾਅਦ ਮਲਕੀਤ ਸਿੰਘ ਬਰਾੜ ਸ ਸਾਬਕਾ ਸਰਪੰਚ ਬੁਰਜ ਮਹਿਮਾ ਅਤੇ ਸਮੂਹ ਕੇਟੀ ਕਮੇਟੀ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਸਨਮਾਨ ਕੀਤਾ ਜਾ ਰਿਹਾ। ਤੇ ਜੀ ਆਇਆਂ ਨੂੰ ਆਖਿਆ ਜਾ ਰਿਹਾ।
ਸਾਡੇ ਪੰਜਾਬ ਦੀ ਸ਼ਾਨ, ਪੰਜਾਬ ਦੇ ਮਾਣ ਬੀਬਾ ਰਣਜੀਤ ਕੌਰ ਜੀ, ਜਿਨ੍ਹਾਂ ਨੂੰ ਭਾਈਚਾਰਕ ਸਾਂਝ ਦੇ ਪ੍ਰਧਾਨ ਉਹਨਾਂ ਦੀ ਸਾਰੀ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ।
ਨਾਲ ਹੋ ਗਿਆ ਜੀ।
ਉਹਨਾਂ ਦਾ ਇੱਥੇ ਪਹੁੰਚਣ ਤੇ ਸਾਰੇ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਬੀਬਾ ਜੀ ਨੂੰ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਕਿ ਆਪਣਾ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਸੱਭਿਆਚਾਰ ਸਾਂਝ ਕਮੇਟੀ ਦੇ ਮਾਣ ਨੂੰ ਵਧਾਇਆ ਹੈ। ਬੀਬਾ ਰਣਜੀਤ ਕੌਰ ਜੀ ਦਾ ਨਗਰ ਨਿਵਾਸੀ ਗ੍ਰਾਮ ਪੰਚਾਇਤ ਸੱਭਿਆਚਾਰਕ ਸਾਂਝ ਵੱਲੋਂ ਬਹੁਤ ਬਹੁਤ ਧੰਨਵਾਦ। ਬੀਬਾ ਜੀ ਨੂੰ ਜੀ ਆਖਦੇ ਹਾਂ। ਜਿਵੇਂ ਕਿ ਬੀਬਾ ਜੀ ਸਦਾ ਬਹਾਰ ਗਾਇਕ ਰਹੇ ਹਨ, ਚਾਲੀ ਸਾਲ ਇਹਨਾਂ ਨੇ ਪੰਜਾਬ ਦੀ ਪੰਜਾਬੀਅਤ ਦੀ ਸੇਵਾ ਕੀਤੀ ਹੈ।
ਉਹ ਯਾਰ ਬਸ ਕਰੋ।
ਤਕਰੀਬਨ ਚਾਲੀ ਸਾਲ ਇਹਨਾਂ ਨੇ ਸਟੇਜਾਂ ਤੇ ਗਾਇਆ। ਬਹੁਤ ਹੀ ਧੜੱਲੇਦਾਰ ਇਹਨਾਂ ਦੀ ਗਾਇਕੀ ਸੀ ਸਦੀਕ ਸਾਹਿਬ ਦੇ ਨਾਲ, ਤੇ ਇਹਨਾਂ ਦਾ ਇੱਥੇ ਪੰਜਾਬ ਦੇ ਵਿੱਚ ਹੀ ਨਹੀਂ, ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦਾ ਇਸੇ ਤਰ੍ਹਾਂ ਮਾਣ ਸਨਮਾਨ ਹੈ। ਇਹਨਾਂ ਨੇ ਬਹੁਤ ਹੀ ਜ਼ਿਆਦਾ ਸੱਭਿਆਚਾਰ ਜਿਹੜਾ ਹੈ ਉਸ ਨੂੰ ਵਧਾਇਆ, ਲੋਕਾਂ ਨੂੰ ਪੰਜਾਬੀ ਦੇ ਨਾਲ, ਪੰਜਾਬੀਆਂ ਦੇ ਨਾਲ ਜੋੜਿਆ ਹੈ। ਬੀਬਾ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਕੀਤਾ ਜਾ ਰਿਹਾ ਬੀਬਾ ਜੀ ਨੂੰ। ਸੋ ਮੈਂ ਤੇ ਬੀਬਾ ਜੀ ਨੇ ਤਕਰੀਬਨ ਚਾਰ ਦਹਾਕੇ ਪੰਜਾਬ ਦੇ ਵਿੱਚ ਇੱਕ ਬਹੁਤ ਸੋਹਣੀ ਗਾਇਕੀ ਦੇ ਨਾਲ ਪੰਜਾਬ ਨੂੰ ਉੱਚਾ ਕੀਤਾ ਹੈ। ਜਿਵੇਂ ਕਿ ਇਹਨਾਂ ਦਾ ਸਾਰਿਆਂ ਤੋਂ ਵੱਡਾ ਤੇ ਸਾਰਿਆਂ ਤੋਂ ਚੰਗਾ ਜਿਹੜਾ ਆਪਾਂ ਮੰਨਦੇ ਸੀ ਗੀਤ ਇਹਨਾਂ ਨੇ ਗਾਇਆ, ਨਾਨਕ ਵੀਰਾ ਤੈਨੂੰ ਘੋੜੀ ਚੜ੍ਹੇ ਨੀ। ਅੱਜ ਉਹ ਕੋਈ ਫੰਕਸ਼ਨ ਹੋਵੇ, ਕਿਤੇ ਵਿਆਹ ਹੋਵੇ, ਕਿਤੇ ਕੋਈ ਪ੍ਰੋਗਰਾਮ ਹੋਵੇ, ਜੇ ਬੀਬਾ ਰਣਜੀਤ ਕੌਰ ਜੀ ਦਾ ਇਹ ਗੀਤ ਨਾਨਕ ਵੀਰਾ ਤੈਨੂੰ ਘੋੜੀ ਚੜ੍ਹੇ ਨੀ ਨਾ ਲੱਗਦਾ ਹੋਵੇ ਤਾਂ ਸਮਝ ਲਓ ਉਹ ਵਿਆਹ ਫੰਕਸ਼ਨ ਵੀ ਅਧੂਰਾ ਗਿਣਿਆ ਜਾਂਦਾ। ਸੋ ਬੀਬਾ ਜੀ ਦੇ ਅਨੇਕਾਂ ਗੀਤ, ਨਾਨਕ ਵੀਰਾ ਤੈਨੂੰ ਘੋੜੀ ਚੜ੍ਹੇ ਨੀ ਆ ਸਭ ਤੋਂ ਇਹ ਮਸ਼ਹੂਰ ਗੀਤ ਹੋਇਆ। ਦਾ ਕੋਈ ਗੀਤ ਹੈ ਨਹੀਂ ਯਾਦ? ਮੈਂ ਕਿਹਾ ਦੱਸ ਕਿਹੜਾ ਸੁਣਾਈਏ ਭਾਈ? ਉਹ ਕਹਿੰਦਾ ਅੱਛਾ ਸਾ ਗੀਤ ਸੁਣਾ ਦਿਓ। ਮੈਂ ਕਿਹਾ ਬੋਲ। ਉਹ ਕਹਿੰਦਾ ਉਹ ਸੁਣਾ ਦਿਓ ਮੀਤਰਾ ਕੇ ਚਿੱਤਰਾ ਕੋ। ਮੈਂ ਕਿਹਾ ਮੀਤਰਾ ਕੇ ਚਿੱਤਰਾ ਕੋ ਕਿਹੜੇ ਆ? ਆਂਹਦਾ ਉਹ ਸੁਣਾ ਦਿਓ ਮੀਤਰਾ ਕੇ ਚਿੱਤਰਾ ਕੋ ਤੂੰ ਵੀ ਤੂੰ ਤਲੀਆਂ ਵਿੱਚੋਂ ਵਿੱਚ ਗਾ। ਜਾਣੀ ਕਿ ਬਾਹਰਲੀਆਂ ਸਟੇਟਾਂ ਵਾਲੇ ਵੀ, ਬਾਹਰਲੀਆਂ ਸਟੇਟਾਂ ਵਾਲੇ ਵੀ ਇਹਨਾਂ ਦੇ ਗੀਤਾਂ ਨੂੰ ਸੁਣਦੇ ਸੀ ਬੜੇ ਪਿਆਰ ਤੇ ਪ੍ਰੇਮ ਦੇ ਨਾਲ। ਸੋ ਹੁਣ ਮੈਂ ਬਾਬੇ ਵੈਸੇ ਬੀਬਾ ਜੀ ਥੱਕੇ ਆਏ ਆ, ਉਮਰ ਵੀ ਇਹਨਾਂ ਦੀ ਤਕਰੀਬਨ ਬਥੇਰਾ ਹੋ ਗਈ ਹੈ, ਸਮਾਜ ਸੇਵਕ ਵੀ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਬੀਬਾ ਰਣਜੀਤ ਕੌਰ ਜੀ ਨੂੰ ਕਿ ਉਹ ਸਾਈਕਲਾਂ ਦਾ ਸਾਧਨ ਵੀ ਹੁੰਦਾ ਸੀ, ਤੁਰ ਕੇ ਜਾਂਦੇ ਹੁੰਦੇ ਸੀ। ਸੋ ਪਹਿਲਾਂ ਨੀਰਾ ਲਿਆਉਣਾ, ਨੀਰਾ ਸੁੱਟ ਕੇ ਤੇ ਫਿਰ ਅਸੀਂ ਖਾੜੇ ਵੇਖਣ ਜਾਣੇ। ਨੇੜੇ ਨੇੜੇ ਦਸ ਕੋਹ ਤੀਕ ਮੇਰਾ ਖਿਆਲ ਕੋਈ ਇਹੋ ਜਿਹਾ ਪਿੰਡ ਨਹੀਂ ਹੋਊਗਾ ਜਿੱਥੇ ਬੀਬਾ ਜੀ ਦਾ ਖਾੜਾ ਨਾ ਲੱਗਿਆ ਹੋਊਗਾ ਤੇ ਜਿੱਥੇ ਬੀਬਾ ਜੀ ਦੇ ਖਾੜੇ ਨੂੰ ਨਾ ਸੁਣਨ ਗਏ ਹੋਵਾਂਗੇ। ਸੋ ਇਹਨਾਂ ਦਾ ਖਾੜਾ ਹੀ ਇੰਨਾ ਮਕਬੂਲ ਸੀ, ਇਹਨਾਂ ਦੇ ਗੀਤ ਹੀ ਇੰਨੇ ਮਕਬੂਲ ਸੀ, ਇਹਨਾਂ ਦੀ ਆਵਾਜ਼ ਹੀ ਇੰਨੀ, ਆਵਾਜ਼ ਦੇ ਵਿੱਚ ਹੀ ਲਹਿ ਹੀ ਇੰਨਾ ਨਹੀਂ ਸੀ ਕਿ ਇਹਨਾਂ ਨੂੰ ਮੱਲੋ ਮੱਲੀ ਸੁਣਨ ਦਾ ਜੀ ਕਰਦਾ ਸੀ। ਸੋ ਬੀਬਾ ਜੀ ਦਾ ਫੇਰ ਬਹੁਤ ਬਹੁਤ ਧੰਨਵਾਦ। ਐਡੇ ਮਕਬੂਲ ਗਾਇਕਾ ਅੱਜ ਸਾਡੇ ਪਿੰਡ ਦੇ ਵਿੱਚ ਆਏ ਹਨ। ਸੋ ਬਹੁਤ ਬਹੁਤ ਧੰਨਵਾਦ। ਆਓ ਬੀਬਾ ਜੀ।
ਪਰਾਂ ਹੋ, ਮੈਂ ਪਾਣੀ ਪੀ ਲਿਆ।
ਹਾਂਜੀ, ਆਓ ਜੀ।
ਸਾਜੀ ਸਾਥ ਤਾਂ ਸਾਰਾ ਦਿਨ ਚੱਲੂ।
ਅੱਛਾ ਅੱਛਾ, ਨਹੀਂ ਮੈਂ ਕਿਹਾ ਕਈ ਵਾਰੀ ਕਈ ਸੀਮਤ ਟਾਈਮ ਹੁੰਦਾ।
ਗਰਮੀ ਵੀ ਹੈ ਨਾ, ਗਰਮੀ ਕਰਕੇ ਤੁਹਾਡਾ ਹੀ ਦੇਖਣਾ ਅਸੀਂ ਤਾਂ ਵੀ ਚਲੋ।
ਵਾਹਿਗੁਰੂ ਵਾਹਿਗੁਰੂ। ਸੋ ਮੈਂ ਕੋਸ਼ਿਸ਼ ਕਰਦੀ ਹਾਂ ਜਿੱਦਾਂ ਦਾ ਵੀ ਹੈ ਉਦਾਂ ਦਾ ਕਬੂਲ ਕਰਿਓ। ਮੈਂ ਇਹਨੂੰ ਕਿਹਾ ਸੀ ਤੇ ਕਹਿੰਦਾ ਰਹਿਣ ਦੋ, ਸਾਜ਼ਾਂ ਦਾ ਰਹਿਣ ਦੋ। ਮੈਂ ਕਿਹਾ ਮਾੜਾ ਜਿਹਾ ਜਿਹੜਾ ਮਜ਼ਾ ਜਿਹਾ ਆ ਜਾਂਦਾ, ਹੋਰ ਤਾਂ ਕੁਛ ਨਹੀਂ। ਸੋ ਮੈਂ ਬਗੈਰ ਸਾਜ਼ਾਂ ਤੋਂ ਤੁਹਾਨੂੰ ਥੋੜਾ ਜਿਹਾ ਸੁਣਾ ਰਹੀ ਹਾਂ। ਮਲਕੀਤ ਸਿੰਘ ਤੇਰਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੇ ਪਤਵੰਤੇ ਸੱਜਣਾ ਦਾ ਅਹ, ਮੈਂ ਦਰਸ਼ਨ ਕਰਾਏ ਆ।
ਸਾਡੇ ਪਿੰਡ ਵਾਸੀਆਂ ਦਾ ਧੰਨਵਾਦ।
ਸੋ ਮੈਂ ਬਹੁਤ ਨੀਡੀ ਹਾਂ ਤੇਰਾ। ਆਲਾ ਫੜ ਲਾ ਆਪਣਾ ਕਾਗਜ਼।
ਠੀਕ ਆ ਜੀ।
ਇੱਕ ਮੇਰਾ ਬਹੁਤ ਪੁਰਾਣਾ ਗੀਤ ਹੈ, ਪੱਤਣਾਂ ਤੇ ਭਾਲਦੀ ਫਿਰਾਂ।
ਡੂੰਘੇ ਡੁੱਬ ਗਿਆ ਜ਼ਿਕਰ ਗਿਆ।
ਹਾਂ, ਡੂੰਘੇ ਡੁੱਬ ਗਏ ਜ਼ਿਕਰੀਆ ਹੈਗਾ। ਫਿਰ ਇੱਕ ਮੈਂ ਤੁਹਾਨੂੰ ਹੀਰ ਰਾਂਝੇ ਦਾ ਛੋਟਾ ਜਿਹਾ ਗੀਤ ਸੁਣਾਉਣੀ ਹੈ। ਰਾਂਝੇ ਸਾਰੇ ਸਾਰੇ ਰਾਂਝੇ ਹੀ ਹੈ, ਸਾਰੇ ਆਪਣੇ ਆਪਣੇ ਸਮੇਂ ਦੇ ਸਾਰੇ ਰਾਂਝੇ ਆ।
ਆਪਣਾ।
ਕਈ ਵਿਛੜ ਗਏ ਆ, ਕੋਈ ਕਈਆਂ ਕਈਆਂ ਦੀ ਸ਼ਾਦੀ ਹੋ ਗਈ ਹੈ, ਕੋਈ ਕਿਤੇ ਹੋ ਗਿਆ, ਕੋਈ ਕਿਤੇ ਹੋ ਗਿਆ। ਸੋ ਆਪ ਆਪਣੇ ਉਹਨਾਂ ਨੂੰ ਯਾਦ ਕਰ ਲਓ ਜੋ ਵੀ ਤੁਹਾਨੂੰ ਪਿਆਰੇ ਆ। ਹਮ, ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵਸ ਪੈ ਕੇ, ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵਸ ਪੈ ਕੇ, ਅਸੀਂ ਮਜਬੂਰ ਤੁਰ ਚੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾ ਦੇ ਬਹਿ ਕੇ ਥੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾ ਦੇ ਥੱਲੇ। ਮਾੜੀ ਕੀਤੀ ਪੁੱਤਰ ਬੇਗਾਨੇ ਨਾਲ ਵੈਰ ਨੇ ਨੀ, ਮਾੜੀ ਕੀਤੀ ਪੁੱਤ ਬਗਾਨੇ ਨਾਲ ਵੈਰ ਨੇ ਨੀ ਮੱਝੀਆਂ ਚਰਾਈਆਂ ਬਾਰਾਂ ਸਾਲ ਹੀਰੀਏ ਨੀ, ਐਵੇਂ ਹੋਣੀ ਸੀ ਅਖੀਰ ਸਾਡੇ ਨਾਲ ਹੀਰੀਏ ਨੀ, ਐਵੇਂ ਹੋਣੀ ਸੀ ਅਖੀਰ ਸਾਡੇ ਨਾਲ। ਕਬੂਲ ਕਰਿਓ। ਜੇ ਚੰਗਾ ਲੱਗਿਆ ਤਾਂ ਤਾੜੀਆਂ ਮਾਰ ਲਓ।
ਕਹਿ ਕੇ ਮਰਾਈਆਂ ਦਾ ਕੀ ਮਰਾਈਆਂ ਜੀ।
ਇਹ
ਚਲੋ, ਕਹਿ ਕੇ ਵੀ
ਇਹ ਰੌਣਕ ਜੀ
ਇਹ ਕਸਤੂਰੀ ਲਾਲ ਕਹਿੰਦਾ ਹੁੰਦਾ ਸੀ, ਕਹਿ ਕੇ ਮਰਾਈ ਦਾ ਕੀ ਮਰਾਈ।
ਕਹੀਦਾ। ਹਾਂ, ਕੰਮ ਠੀਕ ਹੋ ਗਿਆ ਮੌਸਮ ਵੀ ਠੀਕ ਹੋ ਗਿਆ, ਵਧੀਆ ਹੋ ਗਿਆ, ਸਭ ਕੁਝ ਵਧੀਆ।
ਨਹੀਂ, ਚਲੋ ਕੋਈ ਨਹੀਂ,
ਆ ਜਵਾਨ ਮੁੰਡੇ ਕਹਿੰਦੇ ਹੋਣੇ ਇਹ ਪੜਾਈ ਕਾਹਦੇ ਵਾਸਤੇ ਐਸਾ ਕੱਟ।
ਕੋਈ ਗੱਲ ਨਹੀਂ। ਇਹਨਾਂ ਦਾ ਦੱਸਣਾ ਵੀ ਸਾਡਾ ਸੱਭਿਆਚਾਰ ਇਸ ਤਰ੍ਹਾਂ ਦਾ ਵੀ ਰਿਹਾ।
ਹਾਂ, ਯਾਦ ਰੱਖਿਓ ਭਾਈ, ਯਾਦ ਰੱਖਿਓ
ਇਹ ਤਾਂ
ਇਹਨਾਂ ਨੂੰ ਤਾਂ ਹੀ ਬੁਲਾਇਆ ਵੀ ਇਹਨਾਂ ਨੂੰ ਪਤਾ ਲੱਗੇ।
ਬੱਚਿਓ।
ਇਹ ਤਾਂ ਮਾਰਤਾ ਨਾਲ ਹੀ ਸੁਣਦੇ ਆ ਜੀ ਜ਼ਿਆਦੇ ਹੁਣ ਤੇ।
ਹਾਂ,
ਆਹ ਠੀਕ ਹੈ, ਸੁਣਾਓ ਜੀ ਤੁਸੀਂ, ਇਹਨਾਂ ਨੂੰ ਦੱਸੋ ਵੀ ਆਹ ਵੀ ਗਾਣੇ ਹੁੰਦੇ ਸੀ।
ਹਾਂ, ਨਹੀਂ, ਸਾਰਿਆਂ ਨੂੰ ਸੁਣੋ, ਅੱਜ ਦਿਆਂ ਨੂੰ ਵੀ ਸੁਣੋ। ਸਾਨੂੰ ਸੁਣਦੇ, ਤੁਹਾਡੇ ਮੰਮੀ ਪਾਪਾ ਸੁਣਦੇ ਰਹੇ ਆ, ਤੇ ਤੁਸੀਂ ਹੁਣ ਦੇਖੋ ਵੀ ਸਾਡੇ ਮਾਂ-ਬਾਪ ਕੀ ਸੁਣਦੇ ਸੀ, ਪਤਾ ਲੱਗ ਗਿਆ ਤੁਹਾਨੂੰ।
ਹਾਂ,
ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਕਿਤੇ ਕੌਲੀ ਕਰਾਰ ਤਾਂ ਨੀ ਭੁੱਲ ਗਈ ਨੀ, ਕੌਲੀ ਕਰਾਰ ਤਾਂ ਨੀ ਭੁੱਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਉਹ ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ। ਕਾਲੀ ਬੋਲੀ ਰਾਤ ਦੂਜਾ ਮਾਘ ਦਾ ਮਹੀਨਾ, ਕਾਲੀ ਬੋਲੀ ਦਾ ਦੂਜਾ ਮਾਘ ਦਾ ਮਹੀਨਾ, ਤੀਜੇ ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ। ਪਾਲੇ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਅੰਗ ਵੇ, ਪਾਲੇ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਰੰਗ ਵੇ, ਮੇਰੇ ਵਿੱਚ ਹੋ ਗਿਆ, ਮੇਰੇ ਵਿੱਚ ਗਵਾਚ ਗਿਆ ਗੋਰਾ ਰੋਗਾ ਰੰਗ ਵੇ। ਪਾਲੇ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਅੰਗ ਵੇ, ਨੇਰੇ ਚ ਗਵਾਚ ਗਿਆ ਗੋਰਾ ਗੋਰਾ ਰੰਗ ਵੇ। ਕਿਹੜੇ ਵੇਲੇ ਆ ਕੇ ਗੋਡੀ ਮਾਰੀ ਚੰਦ ਚੰਦਰੇ ਨੇ ਚਾਨਣੀ ਹਨੇਰੇ ਵਿੱਚ ਘੁਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ। ਤਿੰਨ ਵਾਰੀ ਮੱਚ ਦੂਜਾ ਜੇਬ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਤਿੰਨ ਵਾਰੀ ਮੱਚ ਚੁੱਕਾ ਦੀਵੇ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਅੱਗੇ ਕੀ ਹੈ?
ਚਲੋ ਕੋਈ ਨਹੀਂ, ਬਸ ਠੀਕ ਆ।
ਬਸ ਇੰਨਾ ਇੰਨਾ ਮੈਨੂੰ ਨਾ
ਨਹੀਂ ਨਹੀਂ, ਬੜਾ ਧੰਨਵਾਦ।
ਆ ਮੈਂ ਕਾਪੀ ਨਹੀਂ ਲਿਆਈ, ਕੋਈ ਵੀ ਮੈਨੂੰ ਚੱਕਣ ਦਿੱਤਾ।
ਤੈਂ ਮੈਨੂੰ ਮਾਰ ਪਵਾਈ ਲੈਣ ਦੇ ਜੇ ਮੜਾ ਆਉਂਦਾ ਤਾਂ ਅੱਜ ਤੈਂ ਮੈਨੂੰ ਮਾਰ ਪਵਾਈ ਲੈਣ ਦੇ, ਜੇ ਆਉਂਦਾ ਤਾਂ ਥੋੜਾ ਜਿਹਾ ਕਰ ਲਓ, ਨਹੀਂ ਤਾਂ
ਹਜ਼ਾਰਾਂ ਗੀਤ ਸੀ ਮਤਲਬ ਤੁਹਾਡੇ।
ਹਾਂ, ਨੀ ਨਣਾਂ ਨੇ ਬੇਈਮਾਨੇ ਅੱਖਾਂ ਫੇਰ ਗੀਤ ਕਰਨੇ, ਨਣਾਂ ਨੇ ਬੇਈਮਾਨੇ ਅੱਖਾਂ ਫੇਰ ਗੀਤ ਕਰਨੇ, ਕਹੀ ਵੀਰ ਨੂੰ ਕਸੂਤੀ ਲੁੱਤੀ ਲਾਈ ਨਣਦੇ, ਕਹੀ ਵੀਰ ਨੂੰ ਕਸੂਤੀ ਲੁੱਤੀ ਲਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ।
ਬੋਲ ਦਿਆਂਗੇ ਵਾਹਿਗੁਰੂ ਨਾ ਆਏ।
ਹੁਣ ਤਾਂ ਨਾ ਕੋਈ ਮਾਰਦਾ, ਕੋਈ ਮਾਰ ਸਕਦਾ ਨਾ, ਕੋਈ ਨਨਾਣ ਹੈ, ਪਤਾ ਨਹੀਂ ਹੈ ਕਿ ਨਹੀਂ। ਹੁਣ ਤਾਂ ਘਟਦੀ ਜਾਂਦੀ ਇਹ ਰਸਮ ਬਹੁਤ। ਮੈਂ ਆਉਣ ਵਾਲੀ ਜਨਰੇਸ਼ਨ ਨੂੰ ਕਹੂੰਗੀ, ਨਣਾਨਾਂ ਵੀ ਜੰਮੋ, ਪੁੱਤ ਵੀ ਜੰਮੋ, ਧੀਆਂ ਵੀ ਜੰਮੋ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਆਉਣ ਦਾ। ਠੀਕ ਹੈ, ਹਾਂ,
ਠੀਕ ਹੈ ਜੀ, ਠੀਕ ਹੈ, ਇੱਥੇ ਹੀ ਕਰ ਦਈਏ ਸਨਮਾਨ। ਇੱਥੇ ਕਰ ਆਪਾਂ ਸਾਰਿਆਂ ਨੇ, ਸਾਰੇ ਬੰਦਿਆਂ ਮਤਲਬ ਫੋਟੋ ਸਾਰਿਆਂ ਦੀ ਆਵੇ ਕੋਈ, ਆਪਾਂ ਇਕੱਠੇ ਖੜਾਉਣੇ ਆ ਸਾਰੇ।
ਕਰ ਦੋ ਜੋ ਕਰਦਾ।
ਭਲਾ ਇਧਰਲੇ ਪਾਸੇ ਖੜਾ ਦਈਏ,
ਕਰਵਾਇਆ ਵਿਆਹ ਕਰਵਾ ਕੇ ਵਹੁਟੀ ਲਿਆਇਆ, ਵਹੁਟੀ ਨੇ ਇੱਕ ਕਾਕਾ ਜਾਇਆ, ਕਾਕਾ ਨੀ ਜੀ ਕੁੜੀ ਹੋਈ, ਦਿਓਰ ਮੇਰੇ ਨਾਲ ਬੁਰੀ ਹੋਈ, ਦਿਓਰ ਮੇਰੇ ਨਾਲ ਬੁਰੀ ਹੋਈ। ਅੱਧੀ ਦਰਜਨ ਜੰਮੇ ਕਾਕੇ, ਕਾਕੇ ਵੀ ਨਿਰੇ ਪਟਾਕੇ, ਵੱਡੇ ਹੋ ਭਾਵੇਂ ਕੱਟਣ ਫਾਕੇ, ਜੰਮ ਜੰਮ ਬਾਲ ਕਢਾਉਂਦੀ ਰਹਿ, ਵਾਹ ਨੀ ਭਾਬੀਏ ਜਿਉਂਦੀ ਰਹਿ, ਵਾਹ ਨੀ ਭਾਬੀਏ ਜਿਉਂਦੀ ਰਹਿ, ਵਾਹ ਨੀ ਭਾਬੀਏ ਜਿਉਂਦੀ ਰਹਿ। ਅੱਗੇ ਰਿਸ਼ਤਿਆਂ ਦੇ ਗੀਤ ਹੁੰਦੇ ਸੀ, ਬੱਚੇ ਵੀ ਮਾਂ- ਜਨਾਨੀਆਂ ਬਹੁਤ ਜੰਮ ਲੈਂਦੀਆਂ, ਹੁਣ ਇੱਕ ਦੋ ਜੰਮ ਕੇ ਹਾਏ ਹਾਏ ਕਰਨ ਲੱਗ ਜਾਂਦੀਆਂ। ਸੋ ਸੋ ਉਹਨਾਂ ਨੂੰ ਵੀ ਖਾਣ ਪੀਣ ਨੂੰ ਚੰਗੇ ਬਦਾਮ ਬਦੂਮ ਦਿਆ ਕਰੋ ਬੱਚੇ।
ਇਹਨਾਂ ਨੂੰ ਖੜਾਵਾਂਗੇ ਨਾ
ਹਾਂ,
ਉਹਨੂੰ ਬੁਲਾ ਲਾ।
ਆਪਣੀ ਜਨਰੇਸ਼ਨ ਹੀ ਕੱਟੀ ਜਾਂਦੀ। ਅੱਗੇ ਅੱਧੇ ਤਾਂ ਨਸ਼ਿਆਂ ਨੇ ਮਾਰਤੇ ਮੇਰੇ ਪੁੱਤ ਜਵਾਨ। ਮੇਰੀ ਅੱਖਾਂ ਸਾਹਮਣੇ ਮੇਰੀ ਭੈਣ ਦਾ ਬੇਟਾ ਸੀ, ਉਹ ਵੀ ਨਸ਼ਿਆਂ ਨੇ ਲੈ ਲਿਆ। ਤੇ ਸੋ ਮੈਂ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਦੂਰ ਰਹੋ ਮੇਰੇ ਬੱਚਿਓ।
ਇਹਨਾਂ ਤੋਂ ਕਰਾਵਾਂ ਕੋਈ ਨਹੀਂ।
ਬਹੁਤ ਤੁਸੀਂ ਕੀਮਤ ਹੈ, ਬਹੁਤ ਕੀਮਤੀ ਜਾਨ ਹੈ, ਦੁਬਾਰਾ ਨਹੀਂ ਆਉਂਦੀ। ਸੋ ਬਹੁਤ ਬਹੁਤ ਪੁੰਨ ਕੀਤਾ ਹੋਵੇ ਤਾਂ ਇਹ ਆ ਜਾਮਾ ਮਿਲਦਾ, ਇਨਸਾਨੀ ਜਾਮਾ ਮਿਲਦਾ। ਤਾਂ ਤੁਸੀਂ ਇਸ ਨੂੰ ਅਜਾਈਂ ਨਾ ਜਾਣ ਦਿਓ, ਕਿਸੇ ਕੰਮ ਲਾਓ। ਮਸਾਂ ਮਸਾਂ ਰੱਬ ਨੇ ਤੁਹਾਨੂੰ ਤੋਰਿਆ, ਉਸ ਰੱਬ ਦਾ ਸ਼ੁਕਰ ਕਰੋ ਔਰ ਭੈੜੀਆਂ ਆਦਤਾਂ ਤੋਂ ਬਚਿਓ। ਪੜ੍ਹ ਲਿਖ ਜਾਓ, ਜਿੰਨਾ ਵੀ ਤੁਹਾਡਾ ਦਿਮਾਗ ਚੱਲਦਾ ਪੜ੍ਹ ਲਿਖ ਲਓ। ਪੜ੍ਹਨ ਤੋਂ ਇਲਾਵਾ ਵੀ ਕਈ ਖੇਤੀਬਾੜੀ ਦੇ ਇੰਨੇ ਮਤਲਬ ਅੱਜ ਕੱਲ੍ਹ ਤਾਂ ਬੀਜ ਬੂਜ ਹੈਗੇ, ਉਹ ਬੀਜਿਆ ਕਰੋ। ਖੇਤੀ ਤੋਂ ਵੀ ਬਹੁਤ ਕੁਝ ਮਿਲ ਸਕਦਾ ਆਪਣੇ ਪੰਜਾਬ 'ਚ ਰਹਿ ਕੇ। ਸੋ ਪੰਜਾਬ ਦਾ ਭਲਾ ਸੋਚੋ, ਆਪਣਾ ਤੁਹਾਡਾ ਭਲਾ ਪੰਜਾਬ ਦਾ ਭਲਾ ਆਪਣੇ ਆਪ ਹੀ ਹੋ ਜਾਣਾ। ਸੋ ਮੇਰੇ ਬੱਚਿਓ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਔਰ ਇੱਥੇ ਆਇਆ ਜੀ ਤੁਸੀਂ, ਸ਼ੁਕਰ ਆ ਗਏ ਸੀ, ਨਹੀਂ ਤਾਂ ਬੁੜਿਆਂ ਨੂੰ ਕਿਹੜਾ ਦੇਖ ਪੁੱਛ।
ਸੋ ਮੇਰੀ ਇੰਨੀ ਕਬੂਲ ਕਰਦੇ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਦੇਖੋ,
Thank you, thank you. ਇਹਦੀ ਬੜੀ
ਸਾਹਮਣੇ ਦੇਖ ਕੇ ਸਾਰੇ, ਸਾਹਮਣੇ ਜੀ, ਹਾਂਜੀ ਹਾਂਜੀ, ਸਾਹਮਣੇ ਦੇਖੋ ਸਾਰੇ, ਸਾਹਮਣੇ ਜੀ,
ਸਾਰੀ ਫੋਟੋ ਆ ਜੀ।
Thank you, thank you. ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ।
ਮੈਨੂੰ ਪਾ ਦੇ ਫੋਟੋ ਚੰਗਾ।
ਮਾਈਕ ਦੀ ਤਰ੍ਹਾਂ।
ਆਹ ਫੋਟੋ ਪਾਈ ਮੈਨੂੰ ਪੇਪਰ ਚ ਲਾ ਦੇ।
ਸਾਹਮਣੇ ਦੇਖੋ ਜੀ,
ਹੋ ਗਈ ਜੀ।
ਆਹ ਤੁਹਾਡੇ ਬੜੇ ਸ਼ਰਧਾਲੂ ਹੈ, ਗੈਰੀ ਮਾਨ ਜੀ ਆ ਸਾਡੇ।
ਅੱਛਾ,
ਇੱਧਰ ਸਾਹਮਣੇ ਦੇਖ ਕੇ, ਸਾਹਮਣੇ ਜੀ, ਸਾਹਮਣੇ,
ਆ ਮੈਂ ਤਾਂ ਲੁੱਕ ਗਈ।
ਸਾਹਮਣੇ
ਠੀਕ ਕਰੀ ਫੋਟੋ ਡਾਕਟਰ ਦੀ ਦੁਬਾਰੇ।
ਆ ਜਾ, ਮੈਂ ਉੱਥੇ ਆ।
ਹਾਂ ਕਰੀ, ਕਰਤੀ, ਹੋਰ ਕਰ ਦੋ।
ਆਹੋ, ਉਹ ਮੂੰਹ ਐਨੂੰ ਕਰ ਲਾਂਗੇ। Gurnaib ਇੱਕ
ਹਾਂ ਹਾਂ ਠੀਕ ਹੈ,
ਤਾਂ ਸਾਰੇ ਬਸ ਐਂ ਕਰ ਲਓ ਜੀ।
ਕਰੀ ਫੋਟੋ ਮੈਂ। ਠੀਕ। ਇਹ ਹੌਸਲੇ ਚ ਹੋ ਗਿਆ ਜਿਵੇਂ ਸ਼ਗਨ ਜੇ ਤੇ ਸਲਾਮੀ ਦਿੰਦੇ ਹੁੰਦੇ ਜੀ, ਐਂ ਜੇ ਲੱਗੀ ਜਾਂਦਾ ਹੈ ਜੀ।
ਦੇ ਦਿਓ ਇਹਨਾਂ ਨੂੰ ਫੋਟੋਆਂ।
ਦੇ ਦੇ ਦੇ।
ਹਾਂ ਜੀ, ਹਾਂ ਜੀ, ਇਹ ਤਾਂ ਉਮਰ ਵੱਧ ਗਈ ਜੀ, ਨਹੀਂ ਤਾਂ ਹੋਰ ਦਸ ਦਸ ਸਾਲ। ਇਹ ਯਾਦਗਾਰੀ ਪਲ ਨੇ ਬੁਰਜ ਮਹਿਮਾ ਦੀ ਖੂਹ ਵਾਲੀ ਸੱਥ 'ਚ ਪਿੱਪਲ ਦੇ ਦਰਖਤ ਹੇਠ ਬੀਬਾ ਜੀ ਉਹਨਾਂ ਬਜ਼ੁਰਗਾਂ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਨੇ ਜੋ ਇਹਨਾਂ ਦੇ ਅਖਾੜੇ ਉਸ ਸਮੇਂ ਸੁਣਦੇ ਰਹੇ ਆ। ਅੱਜ ਦੀ ਪੀੜ੍ਹੀ ਨੂੰ ਉਹਨਾਂ ਬੀਬਾ ਜੀ ਕਹਿੰਦੇ ਵੀ ਘੱਟ ਹੀ ਪਤਾ ਵੀ ਇਹ ਸਾਹਮਣੇ ਕੌਣ ਨੇ, ਪਰ ਫਿਰ ਵੀ ਜੋ ਪਿਆਰ ਬੀਬਾ ਰਣਜੀਤ ਕੌਰ ਜੀ ਨੂੰ ਮਿਲ ਰਿਹਾ ਸਾਡੇ ਪੂਰੇ ਪੰਜਾਬ ਹੀ ਨਹੀਂ ਬਲਕਿ ਪੂਰੀ ਦੁਨੀਆ 'ਚੋਂ, ਉਹ ਕਿਸੇ ਹੋਰ ਕਲਾਕਾਰ ਨੂੰ ਇੰਨਾ ਨਹੀਂ ਮਿਲਿਆ। ਦੁਗਾਣਾ ਜੋੜੀ 'ਚੋਂ ਮੁਹੰਮਦ ਸਦੀਕ ਅਤੇ ਰਣਜੀਤ ਕੌਰ ਦੀ ਜੋੜੀ ਲਾਮਿਸਾਲ ਰਹੀ ਹੈ। ਸੋ ਇਹ ਬੀਬਾ ਜੀ ਨਾਲ ਤਸਵੀਰਾਂ ਖਿਚਵਾਈਆਂ। ਆਂਹਦੇ ਬੀਬਾ ਜੀ ਕਹਿੰਦੇ ਵੀ ਬੜੇ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਬਜ਼ੁਰਗਾਂ ਨਾਲ ਬਹਿ ਕੇ ਮੈਂ ਤਸਵੀਰਾਂ ਖਿਚਵਾਉਣੀਆਂ। ਅਤੇ ਅੱਜ ਆ ਤੁਸੀਂ ਇੱਕ ਥਾਂ ਵੀ ਇਹੋ ਜਿਹਾ ਚੁਣਿਆ ਜਿੱਥੇ ਇੱਕ ਪਿੱਪਲ ਬੋਹੜ ਦੀ ਛਾਂ, ਠੰਡੀ ਠੰਡੀ ਛਾਂ ਅਤੇ ਨਾਲ ਇੱਕ ਖੂਹ ਆ ਜਿਹੜਾ ਚਾਰ ਵਿੱਢਾ। ਤਾਂ ਕਹਿੰਦੀ ਇਹ ਖੂਹ ਦੀਆਂ ਨਿਸ਼ਾਨੀਆਂ ਸਾਨੂੰ ਪੁਰਾਤਨ ਸਾਂਭਣੀਆਂ ਚਾਹੀਦੀਆਂ, ਸਾਂਭ ਲੈਣੀਆਂ ਚਾਹੀਦੀਆਂ। ਅਤੇ ਉਹਨਾਂ ਨਸ਼ੇ 'ਚ ਡੁੱਬੀ ਜਵਾਨੀ ਨੂੰ ਵੀ ਕਿਹਾ, ਮੇਰੇ ਪੁੱਤਰੋ ਨਸ਼ਿਆਂ ਤੋਂ ਬਾਹਰ ਨਿਕਲੋ, ਜ਼ਿੰਦਗੀ ਬੜੀ ਹਸੀਨ ਹੈ, ਪਰਮਾਤਮਾ ਨੇ ਇੱਥੇ ਆਪਾਂ ਨੂੰ ਭੇਜਿਆ ਕੋਈ ਚੰਗੇ ਕਰਮ ਕਰਨ ਲਈ ਅਤੇ ਚੰਗੇ ਕਰਮ ਕਰੋ। ਸੋ ਇਹ ਤਸਵੀਰਾਂ ਨੇ ਖਿਚਵਾ ਰਹੇ ਨੇ ਜਿਹੜੇ ਯੂਥ ਵੀ ਆ, ਨੌਜਵਾਨ ਵੀ ਆ ਵਿੱਚ ਸਾਡੇ, ਸਾ ਹਰੇਕ ਉਮਰ ਦੇ ਆ, ਕਿਉਂਕਿ ਜਿਹੜੇ ਮੁਹੰਮਦ ਸਦੀਕ ਅਤੇ ਰਣਜੀਤ ਕੌਰ ਦੇ ਗੀਤਾਂ ਨੂੰ ਸੁਣਦੇ ਨੇ ਅਤੇ ਮਾਣਦੇ ਨੇ। ਚਾਲੀ ਸਾਲ ਬਹੁਤ ਵੱਡਾ ਵਕਫਾ ਹੁੰਦਾ। ਚਾਲੀ ਸਾਲਾਂ 'ਚ ਜਿਹੜਾ ਬੀਬਾ ਜੀ ਨੇ ਸੰਗੀਤ ਫਜ਼ਾਵਾਂ ਵਿੱਚ ਸੰਦਲੀ ਪਾਉਣਾ ਦੇ ਵਿੱਚ ਮਿਠਾਸ ਘੋਲੀ ਆਪਣੇ ਗੀਤਾਂ ਰਾਹੀਂ। ਸੋ ਇਹ ਸਨਮਾਨ ਕੀਤਾ ਜਾ ਰਿਹਾ ਭਾਈਚਾਰਕ ਸਾਂਝ ਕਮੇਟੀ ਬੁਰਜ ਮਹਿਮਾ ਵੱਲੋਂ ਜਿਹੜੇ ਆਏ ਹੋਏ ਮਹਿਮਾਨਾਂ ਦਾ। ਸੋ ਇਹ ਤਸਵੀਰਾਂ ਨੇ, ਬੜੀ ਖੁਸ਼ੀ ਹੋਈ ਹੈ ਜਿਹੜੀ ਬੀਬਾ ਜੀ ਬੜੇ ਬਾਗੋ ਬਾਗ ਸੀ, ਕਹਿੰਦੇ ਵੀ ਬਹੁਤ ਵੱਡੀ ਗੱਲ ਹੈ। ਸੋ ਉਹ ਮੇਰਾ ਵੀ ਸਨਮਾਨ ਕੀਤਾ ਗਿਆ ਬੀਬਾ ਜੀ ਨੇ, ਇਹਨਾਂ ਨੇ ਕਮੇਟੀ ਵੱਲੋਂ। ਸੋ ਮੈਂ ਵੀ ਸਾਜਨ ਪੰਜਾਬੀ ਟੀ ਵੀ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਸੋ ਇਹ ਜਿਹੜੇ ਹਸੀਨ ਪਲ ਆ ਅਸੀਂ ਜੋ ਕੈਮਰੇ ਵਿੱਚ ਸਾਂਭੇ ਨੇ ਅਤੇ ਅਸੀਂ ਚੈਨਲ ਰਾਹੀਂ, ਆਪਣੇ ਚੈਨਲ ਰਾਹੀਂ ਜਿਹੜੀ ਇਹ ਤਸਵੀਰਾਂ, ਜਿਹੜੀ ਵੀਡੀਓ ਅਸੀਂ ਇਹ ਤੁਹਾਨੂੰ ਅਤੇ ਉਮੀਦ ਕਰਦੇ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਮੈਂਟ ਵੀ ਲਿਖਿਓ ਤੁਹਾਨੂੰ ਕਿਵੇਂ ਲੱਗਿਆ ਜਿਹੜਾ ਇਹ ਪ੍ਰੋਗਰਾਮ, ਅਤੇ ਲਾਈਕ ਕਰਿਓ ਅਤੇ ਨਾਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਕਿਉਂਕਿ ਅਸੀਂ ਬਹੁਤ ਮਿਹਨਤ ਕਰਕੇ ਜਿਹੜਾ ਕੁਛ ਇੰਨਾ ਤੁਹਾਡੇ ਸਾਹਮਣੇ ਲਿਆਉਣੇ ਆ, ਕਿ ਤੁਸੀਂ ਦੇਖੋਗੇ ਤਾਂ ਫੇਰ ਹੀ ਜਾ ਕੇ ਸਾਨੂੰ ਹੁੰਗਾਰਾ ਮਿਲੂਗਾ, ਸਾਨੂੰ ਪਿਆਰ ਦਿੰਦੇ ਰਹੋ ਇੱਦਾਂ ਹੀ। ਤਾਂ ਇਹ ਸਨਮਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਯੋਗਦਾਨ ਪਾਇਆ, ਪਿੰਡ ਦੇ ਜਿਹੜੇ ਇਹ ਆਪਣੇ।
ਸਾਹਮਣੇ ਦੇਖ ਕੇ ਜੀ।
ਖੜ੍ਹ ਜਾਓ ਜੀ, ਖੜ੍ਹ ਜਾਓ, ਠੀਕ, ਖਿੱਚਤੀ ਖਿੱਚਤੀ।
ਕਦੀ ਖਿੱਚਦੇ ਉਦਾਂ ਤੂੰ
ਸਾਹਮਣੇ ਦੇਖ ਕੇ ਜੀ ਬਾਈ, ਸਾਹਮਣੇ।
ਸੋ ਲੋਕ ਗਾਇਕਾ ਬੀਬਾ ਰਣਜੀਤ ਕੌਰ ਜੀ ਨੇ
ਭਾਈ ਆ ਜਾਓ, ਚਰਚਾ ਤੂੰ ਲਈ ਨਾ
ਮਹਿਮਾ ਦੇ ਧੰਨਵਾਦ ਕੀਤਾ ਭਾਈਚਾਰਕ ਸਾਂਝ ਕਮੇਟੀ ਅਤੇ ਸਮੁੱਚੇ ਨਗਰ ਦਾ, ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਮਾਣ ਬਖਸ਼ਿਆ ਅਤੇ ਉਹਨਾਂ ਕਿਹਾ ਵੀ ਬੁਲਾ ਲਿਆ ਕਰੋ ਮੈਨੂੰ, ਜੋ ਕਿਸੇ ਪਿੰਡ 'ਚ ਕੋਈ ਪ੍ਰੋਗਰਾਮ ਰੱਖਦੇ ਆ ਦੱਸ ਵੀ ਦਿਆ ਕਰੋ ਮੈਂ ਆਪਣੇ ਜੀ।
ਹਾਂਜੀ ਹਾਂਜੀ, ਨਾਲ ਸਾਹਮਣੇ।
ਅੱਜ ਬੀਬਾ ਰਣਜੀਤ ਕੌਰ ਜੀ ਨੂੰ ਅੱਜ ਤੁਸੀਂ ਤੁਹਾਡੇ ਪਿੰਡ ਨੇ ਸਨਮਾਨਿਤ ਕੀਤਾ ਅਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ, ਜਿਹੜਾ ਕਿ ਬਹੁਤ ਵਧੀਆ ਮਾਣ ਸਨਮਾਨ ਮਿਲਿਆ ਅਤੇ ਬਹੁਤ ਖੁਸ਼ ਹੋ ਕੇ ਗਈ ਆ ਬੀਬਾ ਜੀ।
ਅੱਜ ਅਸੀਂ ਜਿਹੜੀ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਕਮੇਟੀ ਬਣਾਈ ਹੈ, ਜਿਨ੍ਹਾਂ ਵਿੱਚ ਮੇਜਰ ਸਿੰਘ ਖਾਲਸਾ, ਮਲਕੀਤ ਸਿੰਘ ਬਰਾੜ, ਜਗਮੋਹਨ ਸਿੰਘ, ਬੂਟਾ ਸਿੰਘ, ਗੋਰਾ ਸਿੰਘ ਤੇ ਹੋਰ ਸਾਰੇ ਪਿੰਡ ਵਾਸੀ ਹੈ। ਤਕਰੀਬਨ ਅਸੀਂ ਕੋਈ ਮੈਂਬਰ ਨਾ ਕੋਈ ਪ੍ਰਧਾਨ ਕੋਈ ਨਹੀਂ ਬਣਾਇਆ, ਭਾਈਚਾਰਕ ਸਾਂਝ ਕਮੇਟੀ 'ਚ ਸਾਰਾ ਪਿੰਡ ਹੀ ਆਉਂਦਾ। ਤੇ ਸਾਡੀ ਮੇਰੀ ਰੀਝ ਸੀ ਕਾਫੀ ਟਾਈਮ ਤੋਂ ਹੀ ਮੈਂ ਰਣਜੀਤ ਕੌਰ ਦਾ ਸਨਮਾਨ ਕਰਨਾ, ਕਿਉਂਕਿ ਇਹਨੇ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਿਆ। ਸਾਡੇ ਪਿੰਡਾਂ ਦੇ ਵਿੱਚ ਇਹਨੇ ਉਹ ਗੀਤ ਗਾਏ ਜਿਹੜੇ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬੈਠ ਕੇ ਵੀ ਸੁਣ ਸਕਦੇ ਹਾਂ। ਇਸ ਕਰਕੇ ਬਹੁਤ ਚਿਰ ਤੋਂ ਰੀਝ ਸੀ ਜਿਹੜੀ ਅੱਜ ਪੂਰੀ ਹੋ ਗਈ।
ਤੇ ਕਿਵੇਂ ਲੱਗਿਆ ਜੀ ਬੀਬਾ ਜੀ ਨੇ ਕੋਈ ਅ, ਜਿਵੇਂ ਪੁਰਾਣੇ ਗੀਤ ਵੀ ਸੁਣਾ ਕੇ ਗਏ ਆ, ਜਿਵੇਂ ਅ, ਉਮਰ ਦੇ ਹਿਸਾਬ ਨਾਲ ਫਿਰ ਵੀ ਅਜੇ ਅ, ਤੰਦਰੁਸਤੀ ਆ।
ਹਾਂਜੀ, ਉਹਨਾਂ ਦੀ ਚਾਹੇ ਉਮਰ ਕਾਫੀ ਹੋ ਗਈ, ਫਿਰ ਵੀ ਵਿੱਚ ਮੈਕ ਦੇ ਵਿੱਚ ਜਿਹੜੇ ਉਹਨਾਂ ਨੇ ਇੱਕ ਦੋ ਗਾਣੇ ਸੁਣਾਏ, ਨੀ ਨਨਾਨੇ ਬੇਈਮਾਨੇ, ਅੱਖਾਂ ਫੇਰ ਗਈ ਰਕਾਨੇ, ਬਹੁਤ ਸੋਹਣਾ ਗਾਣਾ ਸੀ, ਬੜਾ ਹੀ ਇਹ ਹਿੱਟ ਹੋਇਆ। ਤੇ ਕਈ ਗਾਣੇ ਜਿਹੜੇ ਮੁਹੰਮਦ ਸਦੀਕ ਦੇ ਨਾਲ ਬਹੁਤ ਜ਼ਿਆਦਾ ਹਿੱਟ ਹੋਏ ਆ। ਅੱਜ ਵੀ ਪਿੰਡਾਂ ਦੇ ਵਿੱਚ ਟਰੈਕਟਰਾਂ ਤੇ ਜੋ ਰਾਤ ਨੂੰ ਵਾਹੁੰਦੇ ਆ ਮੁੰਡੇ, ਤੇ ਗਾਣੇ ਰਣਜੀਤ ਕੌਰ ਤੇ ਸਦੀਕ ਕੌਰ ਦੇ ਚੱਲਦੇ ਆ।
ਤੇ ਹਰ ਸਾਲ ਇੱਕ ਤੁਸੀਂ ਪ੍ਰੋਗਰਾਮ ਵੀ ਕਰਾਉਣੇ ਆ ਜਿਹੜੇ ਆ, ਤੀਆਂ ਦਾ ਕੋਈ ਮੇਲਾ ਹੁੰਦਾ ਜਿਹੜਾ।
ਹਾਂ, ਉਹ ਵੀ ਉਹ ਗਾਂਹ ਕਰਾਵਾਂਗੇ, ਅਗਲੇ ਮਹੀਨੇ ਸਾਉਣ ਦੇ ਵਿੱਚ ਕਰਾਵਾਂਗੇ, ਉਹ ਹਰ ਸਾਲ ਹੀ ਕਰਾਉਣੇ ਆ। ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਜਿਹੜਾ ਪੁਰਾਣਾ ਸੱਭਿਆਚਾਰ ਆ, ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਅਸੀਂ ਜਿਉਂਦਾ ਰੱਖ ਸਕੀਏ ਤੇ ਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਇਸ ਬਾਰੇ ਪਤਾ ਲੱਗੇ ਤੇ ਉਹ ਵੀ ਇਸ ਨੂੰ ਗਾਂਹ ਇਸੇ ਤਰ੍ਹਾਂ ਹੀ ਮਨਾਉਂਦੇ ਰਹੇ।